ਟਰੱਕਾਂ ਅਤੇ ਟਰਾਲੇ ਵਾਲਿਆਂ ਨੂੰ ਰਾਤ ਦੇ ਸਮੇਂ ਐਕਸਟਰਾ ਲਾਈਟਾਂ ਲਗਾਉਣੀਆਂ ਪਈਆਂ ਮਹਿੰਗੀਆਂ। ਬਠਿੰਡਾ ਪੁਲਿਸ ਵੱਲੋਂ ਬਠਿੰਡਾ ਦੇ ਬੱਸ ਸਟੈਂਡ ਦੇ ਨੇੜੇ ਘੇਰ ਕੇ ਇਹਨਾਂ ਦੇ ਕੱਟੇ ਚਲਾਨ। ਮਾਮਲਾ ਬਠਿੰਡਾ ਦੇ ਬੱਸ ਸਟੈਂਡ ਦੇ ਨੇੜੇ ਦਾ, ਜਿੱਥੇ ਬੁੱਧਵਾਰ ਦੀ ਰਾਤ ਨੂੰ 10:45 ਵਜੇ ਦੇ ਲਗਭਗ ਬਠਿੰਡਾ ਪੁਲਿਸ ਦੇ ਕੁਝ ਕਰਮਚਾਰੀ ਇੱਥੇ ਆਪਣਾ ਖੜ੍ਹੇ ਹੋਏ ਸਨ ਅਤੇ ਉਹਨਾਂ ਵੱਲੋਂ ਜਿੱਥੇ ਆਮ ਗੱਡੀਆਂ ਦੀ ਚੈਕਿੰਗ ਕੀਤੀ ਜਾ ਰਹੀ ਸੀ, ਉੱਥੇ ਜਿਹੜੇ ਵੀ ਟਰੱਕਾਂ ਅਤੇ ਟਰਾਲੇ ਵਾਲਿਆਂ ਵੱਲੋਂ ਆਪਣੇ ਵਹੀਕਲਾਂ ਦੇ ਉੱਤੇ ਐਕਸਟਰਾ ਲਾਈਟਾਂ ਲਗਾਈਆਂ ਗਈਆਂ ਸਨ, ਉਹਨਾਂ ਦੇ ਇਹਨਾਂ ਵੱਲੋਂ ਦੋ ਤੋਂ ਤਿੰਨ ਚਲਾਨ ਹੁਣ ਉਦੋਂ ਤੱਕ ਆਪਣਾ ਇਹਨਾਂ ਵੱਲੋਂ ਕੱਟੇ ਗਏ ਸਨ ਅਤੇ ਇਹਨਾਂ ਵੱਲੋਂ ਇਹ ਲਗਾਤਾਰ ਜਾਰੀ ਸੀ। ਇਸ ਮੌਕੇ ਜਾਂਚ ਅਧਿਕਾਰੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਹ ਐਕਸਟਰਾ ਲਾਈਟਾਂ ਲਗਾ ਕੇ ਜੋ ਆਪਣਾ ਚੱਲਦੇ ਹਨ ਤਾਂ ਸਾਹਮਣੇ ਵਾਲੇ ਵਿਅਕਤੀ ਨੂੰ ਆਪਣਾ ਇਹ ਦਿਸਦਾ ਨਹੀਂ ਹੈ ਅਤੇ ਇਸ ਦੇ ਨਾਲ ਹਾਦਸੇ ਵੱਧਦੇ ਹਨ, ਜਿਸ ਨੂੰ ਲੈ ਕੇ ਇਹਨਾਂ ਵੱਲੋਂ ਜਿੱਥੇ ਇਹਨਾਂ ਨੂੰ ਅਪੀਲ ਵੀ ਕੀਤੀ ਗਈ ਕਿ ਐਕਸਟਰਾ ਲਾਈਟਾਂ ਨਾ ਲਗਾਉਣ, ਉੱਥੇ ਇਹਨਾਂ ਵੱਲੋਂ ਬਠਿੰਡਾ ਦੇ ਬੱਸ ਸਟੈਂਡ ਦੇ ਨੇੜੇ ਇੱਕ ਨਾਕਾ ਲਗਾ ਕੇ ਇਹਨਾਂ ਵੱਲੋਂ ਵਿਸ਼ੇਸ਼ ਤੌਰ ਤੇ ਚੈਕਿੰਗ ਕੀਤੀ ਗਈ ਤੇ ਉਸ ਦੇ ਵਿੱਚ ਇਹਨਾਂ ਵੱਲੋਂ ਦੋ ਤੋਂ ਤਿੰਨ ਚਲਾਨ ਇਹਨਾਂ ਵੱਲੋਂ 10:45 ਵਜੇ ਤੱਕ ਕੱਟ ਦਿੱਤੇ ਸਨ ਅਤੇ ਉਹਨਾਂ ਕਿਹਾ ਕਿ ਇਹ ਸਾਡੀ ਮੁਹਿੰਮ ਹੈ ਜਿਹੜੀ ਇਹ ਲਗਾਤਾਰ ਜਾਰੀ ਹੈ ਅਤੇ ਉਹਨਾਂ ਇਹ ਵੀ ਅਪੀਲ ਕੀਤੀ ਕਿ ਕੋਈ ਵੀ ਵਿਅਕਤੀ ਐਕਸਟਰਾ ਲਾਈਟਾਂ ਨਾ ਲਗਾਵੇ ਤਾਂ ਜੋ ਕੋਈ ਵੱਡਾ ਹਾਦਸਾ ਨਾ ਹੋ ਜਾਵੇ, ਕਿਉਂਕਿ ਅਕਸਰ ਹੀ ਜੋ ਐਕਸਟਰਾ ਲਾਈਟਾਂ ਲੱਗੀਆਂ ਹੁੰਦੀਆਂ ਤਾਂ ਸਾਹਮਣੇ ਵਾਲੇ ਵਿਅਕਤੀ ਨੂੰ ਨਹੀਂ ਦਿਸਦਾ ਅਤੇ ਉਸ ਦੇ ਨਾਲ ਹਾਦਸੇ ਆਪਣਾ ਜ਼ਿਆਦਾ ਵੱਧਦੇ ਹਨ। ਇਸ ਨੂੰ ਲੈ ਕੇ ਬਠਿੰਡਾ ਪੁਲਿਸ ਵੱਲੋਂ ਬਠਿੰਡਾ ਦੇ ਬੱਸ ਸਟੈਂਡ ਦੇ ਨੇੜੇ ਇੱਕ ਵਿਸ਼ੇਸ਼ ਨਾਕਾ ਲਗਾਇਆ ਗਿਆ ਤੇ ਉਹਨਾਂ ਵੱਲੋਂ ਵਿਸ਼ੇਸ਼ ਤੌਰ ਤੇ ਟਰੱਕਾਂ ਅਤੇ ਟਰਾਲੇ ਵਾਲਿਆਂ ਦੀ ਲੱਗੀਆਂ ਐਕਸਟਰਾ ਲਾਈਟਾਂ ਦੀ ਇਹਨਾਂ ਵੱਲੋਂ ਜਾਂਚ ਕੀਤੀ ਗਈ, ਚੈਕਿੰਗ ਕੀਤੀ ਗਈ ਅਤੇ ਉਸ ਤੋਂ ਬਾਅਦ ਇਹਨਾਂ ਦੇ ਚਲਾਨ ਕੱਟੇ ਗਏ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਬੱਸ ਸਟੈਂਡ ਦੇ ਨੇੜੇ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਇੱਕ ਟਰੱਕ ਡਰਾਈਵਰ ਪਹਿਲਾਂ ਤਾਂ ਇਹਨਾਂ ਨੂੰ ਖਰੀਦਣ ਦੀ ਵੀ ਕੋਸ਼ਿਸ਼ ਕੀਤੀ ਗਈ, ਲੇਕਿਨ ਜਦ ਇਹ ਨਹੀਂ ਇਹ ਆਪਣਾ ਵਿਕਣ ਤੇ ਆਏ ਤਾਂ ਉਸ ਤੋਂ ਬਾਅਦ ਇਹਨਾਂ ਨੇ ਆਪਣਾ ਚਲਾਨ ਕਟਵਾ ਲਿਆ। ਪਹਿਲਾਂ ਕੋਸ਼ਿਸ਼ ਕੀਤੀ ਗਈ ਕਿ ਇਹਨਾਂ ਨੂੰ ਕੁਛ ਲੈਣ ਦੇਣ ਕਰਕੇ ਇਹ ਆਪਣਾ ਇਹ ਇੱਥੇ ਹੀ ਆਪਣਾ ਮਾਮਲਾ ਸਿਮਟ ਜੇ, ਲੇਕਿਨ ਇਹ ਇੱਕ ਇਮਾਨਦਾਰ ਇੱਥੇ ਆਪਣਾ ਪੁਲਿਸ ਕਰਮਚਾਰੀ ਖੜ੍ਹਾ ਸੀ। ਇਸ ਨੇ ਕਿਹਾ ਕਿ ਇਹ ਮਾਮਲਾ ਨਹੀਂ ਹੋ ਸਕਦਾ, ਸਿਰਫ ਚਲਾਨ ਹੀ ਕੱਟਿਆ ਜਾਵੇਗਾ ਤੇ ਚਲਾਨ ਵੀ ਇਹਨਾਂ ਵੱਲੋਂ ਆਨਲਾਈਨ ਕੱਟੇ ਗਏ।
ਕੀ ਨਾਮ ਹੈ ਤੁਹਾਡਾ? ਕੀ ਮਾਮਲਾ ਗੱਡੀ ਦਾ?
ਮੇਰਾ ਏਸੀ ਹਰਦੀਪ ਸਿੰਘ ਜੀ।
ਕੀ ਮਾਮਲਾ ਗੱਡੀ ਦਾ?
ਸਰ, ਇਹਨਾਂ ਦੇ ਐਕਸਟਰਾ ਲੱਗੀਆਂ, ਛੇ ਛੇ ਲਾਈਟਾਂ ਲੱਗੀਆਂ, ਜਿਹਨਾਂ ਅਗਲੇ ਬੰਦੇ ਨੂੰ ਦੀਂਹਦਾ ਨਹੀਂ, ਉਹਦੇ ਕੋਲ ਐਕਸੀਡੈਂਟ ਵੱਧ ਹੁੰਦਾ ਜੀ। ਇਸ ਸਿਸਟਮ 'ਚ ਗੱਡੀਆਂ ਰੋਕ ਰਹੇ ਆ ਜੀ, ਇਹਨਾਂ ਚਲਾਨ ਕੱਟ ਰਹੇ ਆ। ਪਹਿਲਾਂ ਤਿੰਨ ਚਾਰ ਗੱਡੀਆਂ ਚਲਾਨ ਕੱਟਤੇ ਜੀ, ਹੋਰ ਕੱਟ ਰਹੇ ਆ ਜੀ। ਇਹਨਾਂ ਗੱਡੀਆਂ ਛੇ ਛੇ ਲਾਈਟਾਂ ਲੱਗੀਆਂ, ਇਹਦੇ ਕਰਕੇ ਅਗਲੇ ਬੰਦੇ ਨੂੰ ਦੀਂਹਦਾ ਨਹੀਂ, ਉਹ ਐਕਸੀਡੈਂਟ ਦੇ ਵੱਧ ਸੰਭਾਵਨਾ ਹੁੰਦੀ ਹੈ।
ਕੀ ਕਹਿਣਾ ਚਾਹੁੰਦੇ ਇਹਨਾਂ ਲੋਕਾਂ ਨੂੰ ਜਿਹੜੇ ਗੱਡੀ ਦਾ?
ਤਾਂ ਇਹ ਕਹਿੰਦੇ ਜੀ ਵੀ ਨਾ ਲਾਓ ਜੀ, ਹੁਣ ਛੇ ਛੇ ਤੁਹਾਡੇ ਸਾਹਮਣੇ ਲਾਈਟਾਂ ਲੱਗੀਆਂ, ਗੱਡੀਆਂ ਵੇਖ ਲਿਓ, ਲਾਈਟਾਂ ਚੈੱਕ ਹੀ ਕਰਦੇ ਆ।
ਕਿੰਨੇ ਕੁ ਚਲਾਨ ਇਹਦਾ ਲਗਭਗ ਜੀ ਐਕਸਟਰਾ?
ਚਲਾਨ ਜੀ ਗੱਡੀ ਦਾ ਘੱਟੋ ਘੱਟ ਹੈਗਾ ਜੀ ਐਕਸਟਰਾ ਦਾ 3-4 ਹਜ਼ਾਰ ਰੁਪਏ ਚਲਾਨ ਇੱਕ ਗੱਡੀ ਦਾ ਹੈਗਾ ਜੀ।